ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਜਿਵੇਂ ਕਿ ਸਰਦੀਆਂ ਦੇ ਵਿੱਚ ਗਰਮ ਕੱਪੜਿਆਂ ਤੇ ਬੁਰ ਬਹੁਤ ਜ਼ਿਆਦਾ ਆ ਜਾਂਦੀ ਹੈਗੀ। ਤੇ ਇਸ ਤਰੀਕੇ ਨਾਲ ਜੀ, ਜਿਵੇਂ ਕਿ ਇਹ ਕਈ ਵਾਰ ਟੋਪੀਆਂ ਵੀ ਹੁੰਦੀਆਂ ਤੇ ਗਰਮ ਕੱਪੜੇ, ਇਹ ਜਿਵੇਂ ਬੱਚਿਆਂ ਦੇ ਹੁੰਦੇ ਆ ਜਾਂ ਆਪਣੇ ਵੀ ਹੁੰਦੇ ਆ ਆਪਦੇ ਗਰਮ ਕੱਪੜੇ, ਕੋਟੀਆਂ, ਸਵੈਟਰਾਂ, ਸ਼ਾਲ, ਸਾਰੇ ਕੱਪੜਿਆਂ ਤੇ ਜੀ ਇਦਾਂ ਗਰਮ ਕੱਪੜਿਆਂ ਤੇ ਬੁਰ ਆ ਜਾਂਦੀ ਬਹੁਤ ਜ਼ਿਆਦਾ ਇੱਕ ਅੱਧੀ ਵਾਰ ਪਾਉਣ ਨਾਲ ਹੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਜੀ, ਆਪਾਂ ਕੱਪੜਿਆਂ ਤੋਂ ਬੁਰ ਕਿਵੇਂ ਉਤਾਰਨੀ ਹੈਗੀ ਬਿਲਕੁਲ ਸੌਖੇ ਤਰੀਕੇ ਨਾਲ ਜੀ। ਤੇ ਜਦੋਂ ਇਹ ਆਪਾਂ ਇਦਾਂ ਦੇ ਬੁਰ ਲੱਗੇ ਵਾਲੇ ਕੱਪੜੇ ਪਾਉਂਦੇ ਆ ਤਾਂ ਬਹੁਤ ਜ਼ਿਆਦਾ ਬੁਰੇ ਲੱਗਦੇ ਹੈਗੇ ਪਾਏ ਹੋਏ, ਤੇ ਆਪਣਾ ਵੀ ਜੀ ਨਹੀਂ ਕਰਦਾ ਜੀ ਦੁਬਾਰਾ ਇਹਨਾਂ ਨੂੰ ਕੱਪੜਿਆਂ ਨੂੰ ਪਾਉਣ ਨੂੰ, ਬੁਰ ਵਾਲੇ ਕੱਪੜਿਆਂ ਨੂੰ ਜੀ। ਬਹੁਤ ਹੀ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ, ਸਿਰਫ 2 ਮਿੰਟ ਲੱਗਣਗੇ ਜੀ, ਬੁਰ ਸਾਰੀ ਇਹ ਲਹਿ ਜੂਗੀ ਲੂਈ ਇਹ ਜੋ ਵੀ ਕੱਪੜੇ ਤੇ ਲੱਗੀ ਹੁੰਦੀ ਹੈਗੀ। ਤੇ ਇਹ ਕਈ ਵਾਰ ਆਪਾਂ ਪਾ ਕੇ ਪੈ ਜਾਂਦੇ ਜੀ ਜਿਵੇਂ, ਤੇ ਫਿਰ ਵੀ ਇਹ ਲੂਈ ਲੱਗ ਜਾਂਦੀ ਹੈ, ਤੇ ਕਈ ਵਾਰ ਐਵੇਂ ਆ ਜਾਂਦੀ ਹੈ, ਇਹ ਲੂਈ ਲੱਗ ਜਾਂਦੀ ਹੈਗੀ ਆਮ ਘਰੇ ਪਾਉਣ ਨਾਲ ਹੀ ਕੱਪੜੇ। ਤੇ ਹੁਣ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਜੀ, ਕਿਵੇਂ ਆਪਾਂ ਇਹਨਾਂ ਨੂੰ ਉਤਾਰ ਸਕਦੇ ਹਾਂਗੇ ਬਿਨਾਂ ਮਸ਼ੀਨ ਤੋਂ ਜੀ। ਵੈਸੇ ਤਾਂ ਹੁਣ ਮਸ਼ੀਨਾਂ ਵੀ ਆ ਰਹੀਆਂ ਬਾਜ਼ਾਰ ਦੇ ਵਿੱਚ ਜੀ, ਬਹੁਤ ਸਸਤੀਆਂ ਵੀ ਮਿਲ ਜਾਂਦੀਆਂ। ਤੇ ਜਿਹੜੇ ਭੈਣ ਭਰਾਵਾਂ ਦਾ ਇੰਨਾ ਬਜਟ ਨਹੀਂ ਹੁੰਦਾ ਜੀ ਮਸ਼ੀਨਾਂ ਲੈਣ ਦਾ ਬੁਰ ਲਾਹੁਣ ਵਾਸਤੇ, ਤੇ ਉਹਨਾਂ ਵਾਸਤੇ ਇਹ ਖਾਸ ਵੀਡੀਓ ਆ ਜੀ, ਖਾਸ ਭੈਣਾਂ ਲਈ। ਤੇ ਇਸ ਤਰੀਕੇ ਨਾਲ ਬੁਰ ਉਤਾਰ ਸਕਦੇ ਜੀ ਬਿਲਕੁਲ ਸੌਖੇ ਤਰੀਕੇ ਨਾਲ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਕਿਹੜੀ ਚੀਜ਼ ਲੈ ਰਹੇ ਹਾਂ ਬੁਰ ਉਤਾਰਨ ਲਈ। ਤੇ ਇੱਥੇ ਆਪਾਂ ਲੈਤਾ ਜੀ ਇਹ ਜਿਹੜਾ ਆਪਾਂ ਨੇ ਬਰਤਨ ਸਾਫ਼ ਕਰਨ ਵਾਲੀਆਂ ਸਾਬਣਾਂ ਦੇ ਵਿੱਚ ਹੁੰਦਾ ਨਾ ਇਹ ਸਕਰਬਰ, ਬਰਤਨ ਸਾਫ਼ ਕਰਨ ਵਾਲਾ, ਇਹ ਆਪਾਂ ਲੈਤਾ ਜੀ ਇਹ। ਤੇ ਇਹ ਬਹੁਤ ਵਧੀਆ ਚੀਜ਼ ਹੈ ਜੀ ਇਹ ਬੁਰ ਉਤਾਰਨ ਲਈ। ਤੇ ਸਾਰੀ ਬੁਰ ਉਤਰ ਜੂਗੀ ਇਹਦੇ ਨਾਲ 2 ਮਿੰਟਾਂ ਦੇ ਵਿੱਚ ਹੀ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਉਤਾਰ ਕੇ ਦਿਖਾਉਂਦੇ ਹਾਂ ਬੁਰ, ਕਿਵੇਂ ਆਪਾਂ ਉਤਾਰਨੀ ਹੈ ਬੁਰ। ਜਿਵੇਂ ਕਿ ਹੁਣ ਤੁਸੀਂ ਇਹ ਦੇਖ ਸਕਦੇ ਆ, ਟੋਪੀ ਤੇ ਬਹੁਤ ਜ਼ਿਆਦਾ ਬੁਰ ਹੈਗੀ ਤੇ ਇਹ ਕੱਪੜੇ ਤੇ ਵੀ। ਤੇ ਇਸ ਤਰੀਕੇ ਨਾਲ ਜੀ ਆਪਾਂ ਕੀ ਕਰਨਾਗਾ, ਇਹਨੂੰ ਲੈ ਲੈਣਾਗਾ ਸਕਰਬਰ ਨੂੰ। ਤੇ ਇਹ ਜਿਵੇਂ ਹੈਗੀ ਹੈਗੀ ਟੋਪੀ ਤੇ ਇਹ ਲੂਈ ਰੂੰ ਲੱਗੀ, ਇਹ ਲੱਗੇ ਹੋਏ ਲੂੰ ਬੁਰ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਜੀ, ਜੇ ਇਹ ਉੱਪਰ ਨੂੰ ਆ ਤਾਂ ਇਹਦੀ ਡਾਇਰੈਕਸ਼ਨ, ਤਾਂ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਇਹਨੂੰ ਇਸ ਤਰੀਕੇ ਨਾਲ ਸਾਫ਼ ਕਰਨਾਗਾ। ਇਹ ਨਹੀਂ ਹੈਗਾ ਵੀ ਆਪਾਂ ਇਸ ਤਰੀਕੇ ਨਾਲ ਸਾਫ਼ ਕਰਾਂਗੇ, ਸਿਰਫ ਇਹਨੂੰ ਇਸ ਤਰੀਕੇ ਨਾਲ ਇਹ ਤੇ ਥੋੜ੍ਹਾ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਬਸ ਆਪਾਂ ਇੱਕ ਹੀ ਡਾਇਰੈਕਸ਼ਨ ਦੇ ਵਿੱਚ ਇਹਨੂੰ ਲੈ ਕੇ ਜਾਣਾ ਤੇ ਸਾਰੀ ਬੁਰ ਲਹਿ ਜੂਗੀ। ਇਹ ਤੁਸੀਂ ਦੇਖ ਸਕਦੇ ਆ, ਇਹ ਵੇਖੋ। ਤੇ ਇਹ ਇੱਧਰ ਕਿੰਨੀ ਬੁਰ ਲੱਗੀ ਹੋਈ ਹੈਗੀ, ਨੇੜੇ ਤੋਂ ਤੁਸੀਂ ਦੇਖ ਸਕਦੇ ਆ ਜੀ। ਤੇ ਇਹ ਵੇਖੋ, ਬੁਰ ਲਹਿ ਰਹੀ ਹੈ ਨਾਲ ਦੀ ਨਾਲ ਹੀ ਇਸ ਤਰੀਕੇ ਨਾਲ।
ਤੇ ਤੁਸੀਂ ਮਿੰਟਾਂ ਵਿੱਚ ਦੀ ਇਹ ਬੁਰ ਉਤਾਰ ਸਕਦੇ ਆ ਜੀ ਕੱਪੜਿਆਂ ਤੋਂ। ਇਹ ਵੇਖੋ, ਸਾਫ਼ ਹੋ ਰਿਹਾ ਇਹ ਕੱਪੜਾ। ਇਹ ਵੇਖੋ, ਬੁਰ ਆਪਣੇ ਆਪ ਹੀ ਲਹਿ ਰਹੀ ਹੈ ਇਹ ਥੋੜਾ ਜਿਹਾ ਰਗੜੇ ਤੋਂ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਬੁਰ ਉਤਾਰ ਸਕਦੇ ਆ ਇਹ। ਦੇਖੋ ਕਿੰਨੀ ਕਿੰਨੀ ਬੁਰ ਇਕੱਠੀ ਲਹਿ ਰਹੀ ਹੈਗੀ ਇਹ। ਇਹ ਵੇਖੋ, ਇਸ ਤਰੀਕੇ ਨਾਲ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬੁਰ ਉਤਾਰ ਸਕਦੇ ਹਾਂ ਜੀ ਮਿੰਟਾਂ ਵਿੱਚ ਦੀ। ਇਹ ਵੇਖੋ ਜੀ, ਕਿੰਨੀ ਜ਼ਿਆਦਾ ਸਾਫ਼ ਹੋ ਗਈ ਟੋਪੀ ਤੇ ਕਿੰਨੇ ਕਿੰਨੇ ਬੁਰ ਲੱਗੇ ਹੋਏ ਸੀ ਇਹ ਤੇ। ਇਸ ਤਰੀਕੇ ਨਾਲ ਤੁਸੀਂ ਬਿਲਕੁਲ ਹੀ ਸਾਫ਼ ਕਰ ਸਕਦੇ ਹੋ ਇਹਨੂੰ ਮਿੰਟਾਂ ਵਿੱਚ ਦੀ। ਤੇ ਹੁਣ ਆਪਾਂ ਤੁਹਾਨੂੰ ਇਹ ਤੋਂ ਬੱਚਿਆਂ ਦੇ ਕੱਪੜੇ ਤੋਂ ਵੀ ਉਤਾਰ ਕੇ ਦਿਖਾਉਂਦੇ ਹਾਂ ਜੀ। ਇਸੇ ਤਰੀਕੇ ਨਾਲ ਹੀ ਇਹ ਤੋਂ ਉਤਾਰ ਤਰੀਕੇ ਨਾਲ ਹੀ ਆਪਾਂ ਇਹਨਾਂ ਕੱਪੜਿਆਂ ਤੋਂ ਉਤਾਰ ਸਕਦੇ ਹਾਂ ਜੀ ਲੂਈ ਇਹ। ਇਹ ਵੇਖੋ, ਬਿਲਕੁਲ ਸਾਫ਼ ਹੋ ਜਾਂਦੇ ਇਸ ਤਰੀਕੇ ਨਾਲ। ਬਸ ਤੁਸੀਂ ਇਸੇ ਤਰ੍ਹਾਂ ਇਹਨੂੰ ਜਿਹੜਾ ਇਹ ਸਕਰਬਰ ਹੁੰਦਾ ਸਾਬਣ ਚੋਂ ਨਿਕਲਦਾ, ਇਹਦੇ ਨਾਲ ਹੀ ਤੇ ਸੌਖੇ ਤਰੀਕੇ ਨਾਲ ਤੁਸੀਂ ਉਤਾਰ ਸਕਦੇ ਹੋ ਜੀ ਮਿੰਟਾਂ ਵਿੱਚ ਦੀ ਲੂਈ। ਇਹ ਵੇਖੋ, ਇਹ ਸੀਗੀ ਬਹੁਤ ਜ਼ਿਆਦਾ ਲੂਈ ਇਹ। ਤੇ ਇਹ ਵੇਖੋ ਜੀ, ਕਿੰਨੀ ਕਿੰਨੀ ਲੂੰ ਇਹ ਵਿੱਚ ਇਹਦੇ, ਇਹ ਬੁਰ ਇਹ ਕਿੰਨੀ ਜ਼ਿਆਦਾ ਆ ਗਈ ਇਹਦੇ ਵਿੱਚ, ਸਕਰਬਰ ਦੇ ਵਿੱਚ। ਤੁਸੀਂ ਵੀ ਇਸ ਤਰੀਕੇ ਨਾਲ ਹੀ ਜੇ ਇਹ ਬੁਰ ਉਤਾਰ ਸਕਦੇ ਹੋ, ਬਿਲਕੁਲ 2 ਮਿੰਟ ਦੇ ਵਿੱਚ ਉਤਰ ਜਾਂਦੀ ਹੈ ਬੁਰ ਇਹ। ਤੇ ਜਿੱਥੋਂ ਵੀ ਆਪਾਂ ਸਾਫ਼ ਕਰਿਆ, ਇਸ ਤਰੀਕੇ ਨਾਲ ਬੁਰ ਇਹ ਲਹਿ ਗਈ। ਤੇ ਬਹੁਤ ਹੀ ਆਸਾਨ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਸੇ ਤਰੀਕੇ ਨਾਲ ਹੀ ਸਾਰੇ ਕੱਪੜੇ ਤੋਂ ਆਪਾਂ ਬੁਰ ਉਤਾਰ ਲਾਂਗੇ ਇਹਦੇ ਨਾਲ। ਤੇ ਸਾਰੀ ਬੁਰ ਇਹਦੇ ਵਿੱਚ ਅੜ ਕੇ ਇਹ ਉਤਰ ਜਾਂਦੀ ਜੀ, ਇਹ ਵੇਖੋ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇਕਰ ਤੁਹਾਨੂੰ ਵੀ ਇਹ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।